ਕੀਤਾ ਕਿਆ ਸਲਾਹੀਐ, ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨ ਕੋਈ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਜਿਸ ਤੇ ਕਿ ਮਾਰੂ ਰਾਗ ਦੇ ਵਿੱਚ ਛੇਵੀਂ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਹੈ। ਆਓ ਅੱਜ ਇਸ ਤੇ ਤਿੰਨ ਪਦਿਆਂ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਸ ਸੌ ਬਾਰਾਂ ਅੰਗ ਉੱਤੇ ਸੁਸ਼ੋਭਿਤ ਹਨ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕੀਤਾ ਕਿਆ ਸਲਾਹੀਐ। ਉਹ ਵਾਹਿਗੁਰੂ ਨੂੰ ਸਲਾਹਣਾ ਚਾਹੀਦਾ ਹੈ, ਉਸ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਚਾਹੀਦੀਆਂ ਹਨ, ਉਸ ਦੇ ਹੀ ਗੁਣ ਗਾਉਣੇ ਚਾਹੀਦੇ ਹਨ। ਉਸ ਨੂੰ ਛੱਡ ਕੇ ਉਸ ਦੇ ਜੋ ਪੈਦਾ ਕੀਤੀ ਹੋਈ ਸ੍ਰਿਸ਼ਟੀ ਹੈ, ਉਸ ਨੂੰ ਕੀ ਸਲਾਹਣਾ ਹੋਇਆ। ਕੀਤਾ ਕਿਆ ਸਲਾਹੀਐ, ਜੋ ਉਸ ਦੇ ਪੈਦਾ ਕੀਤੇ ਹੋਏ ਹਨ ਉਹਨਾਂ ਨੂੰ ਸਲਾਹਣ ਦੇ ਨਾਲ ਕੋਈ ਆਤਮਿਕ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਆਤਮਿਕ ਅਵਸਥਾ ਦੀ ਪ੍ਰਾਪਤੀ ਨਹੀਂ ਹੁੰਦੀ। ਸਲਾਹਣਾ ਹੈ ਉਸ ਵਾਹਿਗੁਰੂ ਨੂੰ ਹੀ, ਉਸ ਦੇ ਹੀ ਗੁਣ ਗਾਉਣੇ ਹਨ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ, ਸੱਚਾ ਵੇਪਰਵਾਹ। ਉਹ ਦੁਨੀਆ ਦਾ ਕੀ ਸਲਾਹਣਾ ਜਿਸ ਨੇ ਮਰ ਕੇ ਖਤਮ ਹੋ ਜਾਣਾ ਹੈ। ਲੋਕਾਂ ਦਾ ਕੀ ਸਲਾਹਣਾ ਜੋ ਮਰ ਕੇ ਖਾਕ ਦੇ ਵਿੱਚ ਮਿਲ ਜਾਣਾ ਹੈ।
ਹੇ ਮੇਰੇ ਵਾਹਿਗੁਰੂ, ਤੁਸੀਂ ਧੰਨ ਹੋ, ਤੁਸੀਂ ਸਲਾਹਨਯੋਗ ਹੋ। ਗੁਰਮੁਖ ਸਦਾ ਸਲਾਹੀਐ, ਗੁਰੂ ਦੀ ਸ਼ਰਨ ਵਿੱਚ ਆ ਕੇ ਉਸ ਵਾਹਿਗੁਰੂ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਚਾਹੀਦੀਆਂ ਹਨ। ਗੁਰਮੁਖ ਸਦਾ ਸਲਾਹੀਐ ਸੱਚਾ ਬੇਪਰਵਾਹ। ਉਹ ਵਾਹਿਗੁਰੂ ਜੋ ਸੱਚਾ ਹੈ, ਜੋ ਸਦਾ ਲਈ ਰਹਿਣ ਵਾਲਾ ਹੈ, ਉਸ ਵਾਹਿਗੁਰੂ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਚਾਹੀਦੀਆਂ ਹਨ। ਉਹ ਬੇਪਰਵਾਹ ਹੈ, ਕਿਸੇ ਦਾ ਮੁਹਤਾਜ ਨਹੀਂ ਹੈ। ਉਸ ਸੱਚੇ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਹਨ, ਕਿਉਂਕਿ ਉਸ ਸੱਚੇ ਦੀਆਂ ਹੀ ਸਿਫਤ ਸਲਾਹਾਂ ਕੀਤੀਆਂ ਨਾਲ ਜਾਣਗੀਆਂ। ਜੇ ਦੂਸਰੇ ਕਿਸੇ ਦੀਆਂ ਸਿਫਤ ਸਲਾਹਾਂ ਕਰਦੇ ਹਾਂ, ਕਿਉਂਕਿ ਉਹ ਸਦਾ ਰਹਿਣ ਵਾਲਾ ਹੀ ਨਹੀਂ ਹੈ, ਉਸਨੇ ਮਰ ਜਾਣਾ ਹੈ, ਉਸ ਦੀਆਂ ਸਿਫਤ ਸਲਾਹਾਂ ਵੀ ਨਾਲ ਖਤਮ ਹੋ ਜਾਣਗੀਆਂ। ਇਸ ਲਈ ਸਿਫਤ ਸਲਾਹ ਕਰਨੀ ਹੈ ਤਾਂ ਉਸ ਵਾਹਿਗੁਰੂ ਦੀ ਕਰਨੀ ਹੈ ਜੋ ਸਦਾ ਹੀ ਰਹਿਣ ਵਾਲਾ ਹੈ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਕੀਤਾ ਕਿਆ ਸਲਾਹੀਐ, ਜੋ ਉਸ ਵਾਹਿਗੁਰੂ ਦੇ ਪੈਦਾ ਕੀਤੇ ਹੋਏ ਹਨ ਉਹਨਾਂ ਦਾ ਕੀ ਸਲਾਹਣਾ, ਉਹਨਾਂ ਦੀਆਂ ਕੀ ਸਿਫਤ ਸਲਾਹਾਂ ਕਰਨੀਆਂ। ਕਰ ਦੇਖੈ ਸੋਈ, ਉਸ ਦੀ ਸਿਫਤ ਸਲਾਹ ਕਰੋ ਜੋ ਇਹ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ ਫਿਰ ਇਸ ਨੂੰ ਦੇਖੈ, ਇਸ ਦੀ ਦੇਖਭਾਲ ਵੀ ਕਰ ਰਿਹਾ ਹੈ, ਇਸ ਦੀ ਸੰਭਾਲ ਕਰ ਰਿਹਾ ਹੈ। ਕਿਉਂਕਿ ਜਪਜੀ ਸਾਹਿਬ 'ਚ ਵੀ ਸਤਿਗੁਰੂ ਉਪਦੇਸ਼ ਕਰਦੇ ਹਨ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਕਰ ਕਰਕੇ ਉਹ ਸਿਰਜਣਹਾਰ ਇਸ ਆਪਣੀ ਕੀਤੀ ਹੋਈ ਸ੍ਰਿਸ਼ਟੀ, ਇਸ ਪੈਦਾ ਕੀਤੀ ਹੋਈ ਸ੍ਰਿਸ਼ਟੀ ਨੂੰ ਸੰਭਾਲ ਕਰ ਰਿਹਾ, ਇਸ ਨੂੰ ਦੇਖ ਰਿਹਾ, ਇਸ ਦੀ ਦੇਖਭਾਲ ਕਰ ਰਿਹਾ ਹੈ। ਤੋ ਸਤਿਗੁਰੂ ਇੱਥੇ ਵੀ ਉਪਦੇਸ਼ ਕਰਦੇ ਹਨ ਕਿ ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨ ਕੋਈ। ਜਿਸ ਨੇ ਕੀਤਾ ਹੈ, ਜਿਸ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹੀ ਮੇਰੇ ਮਨ ਦੇ ਵਿੱਚ ਵਸ ਰਿਹਾ ਹੈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨ ਕੋਈ। ਮੈਨੂੰ ਉਸ ਵਰਗਾ ਹੋਰ ਕੋਈ ਦਿਸਦਾ ਹੀ ਨਹੀਂ ਹੈ। ਮੈਨੂੰ ਉਹ ਹੀ ਸਾਰੇ ਪਾਸੇ ਵਿਖਾਈ ਦਿੰਦਾ ਹੈ, ਸਿਰਫ ਉਹ ਵਾਹਿਗੁਰੂ ਹੀ ਵਿਖਾਈ ਦਿੰਦਾ ਹੈ, ਉਸ ਵਰਗਾ ਹੋਰ ਕੋਈ ਦਿਖਾਈ ਨਹੀਂ ਦਿੰਦਾ। ਅਤੇ ਉਹ ਵਾਹਿਗੁਰੂ ਜਿਸ ਨੇ ਇਹ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਮੇਰੇ ਮਨ ਦੇ ਵਿੱਚ ਵਸ ਰਿਹਾ ਹੈ। ਸੋ ਸਾਚਾ ਸਾਲਾਹੀਐ ਸਾਚੀ ਪਤ ਹੋਈ। ਉਹ ਵਾਹਿਗੁਰੂ ਜੋ ਸਾਚਾ ਹੈ, ਸਦਾ ਹੀ ਰਹਿਣ ਵਾਲਾ ਹੈ, ਅਵਿਨਾਸ਼ੀ ਹੈ, ਬਾਕੀ ਸਭ ਕੁਝ ਨਾਸ਼ਵੰਤ ਹੈ। ਉਹ ਸਾਚਾ, ਔ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸਾਚਾ, ਸੋ ਸਾਚਾ ਸਾਲਾਹੀਐ। ਉਸ ਸੱਚੇ ਨੂੰ ਸਲਾਹਣਾ ਚਾਹੀਦਾ ਹੈ, ਉਸ ਦੇ ਹੀ ਗੁਣ ਗਾਉਣੇ ਚਾਹੀਦੇ ਹਨ, ਉਸ ਦੀਆਂ ਹੀ ਸਿਫਤ ਸਲਾਹਾਂ ਕਰਨੀਆਂ ਚਾਹੀਦੀਆਂ ਹਨ। ਸਿਫਤ ਸਲਾਹਾਂ ਸਤਿਗੁਰੂ ਦੀ ਬਖਸ਼ੀ ਹੋਈ ਅੰਮ੍ਰਿਤਮਈ ਬਾਣੀ ਦੇ ਨਾਲ ਜੁੜ ਕੇ ਇਸ ਬਾਣੀ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ ਹਨ। ਸੋ ਸਾਚਾ ਸਾਲਾਹੀਐ ਸਾਚੀ ਪਤ ਹੋਈ। ਅਤੇ ਇਸ ਤਰ੍ਹਾਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨ ਦੇ ਨਾਲ, ਉਸ ਵਾਹਿਗੁਰੂ ਦੀ ਉਸਤਤ ਕਰਨ ਦੇ ਨਾਲ ਸਾਚੀ ਪਤ ਹੋਈ, ਸਾਚੀ ਸਦਾ ਰਹਿਣ ਵਾਲੀ, ਸਦਾ ਰਹਿਣ ਵਾਲੀ ਇੱਜ਼ਤ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਇੱਜ਼ਤ ਜੋ ਇਸ ਲੋਕ ਦੇ ਵਿੱਚ ਵੀ ਮਿਲਦੀ ਹੈ ਅਤੇ ਪਰਲੋਕ ਦੇ ਵਿੱਚ ਵੀ ਇੱਜ਼ਤ ਮਿਲਦੀ ਹੈ, ਉਹ ਸਾਚੀ ਸਦਾ ਰਹਿਣ ਵਾਲੀ ਉਹ ਇੱਜ਼ਤ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਪਤ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਉਸ ਸਾਚੇ ਨੂੰ ਸਲਾਹਿਆ ਜਾਵੇ। ਪੰਡਤ ਪੜ੍ਹ ਨਾ ਪਹੁੰਚਈ ਬਹੁ ਆਲ ਜੰਜਾਲਾ। ਪੰਡਤ ਸਿਮਰਤ ਸ਼ਾਸਤਰ ਵੇਦ ਇਹ ਸਭ ਕੁਝ ਪੜ੍ਹਦੇ ਹਨ, ਪਰ ਪੜ੍ਹ ਪੜ੍ਹ ਕੇ ਉਸ ਅਵਸਥਾ ਤੇ ਨਹੀਂ ਪਹੁੰਚ ਸਕਦੇ ਜਿਸ ਅਵਸਥਾ ਤੇ ਪਹੁੰਚ ਕੇ ਉਸ ਵਾਹਿਗੁਰੂ ਨਾਲੋਂ ਵਿਛੋੜਾ ਖਤਮ ਹੋ ਜਾਵੇ, ਉਸ ਨਾਲੋਂ ਵਿਛੋੜਾ ਮੁੱਕ ਜਾਵੇ। ਉਸ ਅਵਸਥਾ ਤੇ ਨਹੀਂ ਪਹੁੰਚਦੇ, ਕਿਉਂਕਿ ਜੋ ਇਹਨਾਂ ਸਿਮਰਤ ਸ਼ਾਸਤਰਾਂ ਦੇ ਵਿੱਚ ਨਾਮ ਨੂੰ ਉੱਤਮ ਲਿਖਿਆ ਹੋਇਆ ਹੈ, ਉਸ ਨਾਮ ਦੇ ਨਾਲ ਨਹੀਂ ਜੁੜਦੇ, ਉਹ ਪਾਪ ਪੁੰਨ ਦੇ ਨਾਲ ਹੀ ਜੁੜਦੇ ਹਨ, ਕਰਮ ਕਾਂਡਾਂ ਦੇ ਨਾਲ ਹੀ ਜੁੜਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਵੇਦਾਂ ਦੇ ਵਿੱਚ ਨਾਮ ਜੋ ਉੱਤਮ ਹੈ ਉਸ ਨੂੰ ਨਹੀਂ ਸੁਣਦੇ, ਆਪਣੇ ਹੀ ਪੁੰਨ ਪਾਪਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਲੱਗੇ ਹੋਏ ਹਨ। ਇਸ ਕਰਕੇ ਉਹ ਬੇਤਾਲੇ ਹੋਏ ਫਿਰਦੇ ਹਨ। ਉਹ ਜੀਵਨ ਸਫ਼ਰ ਦੇ ਵਿੱਚ ਬੇਤਾਲੇ ਹੋਏ ਹੋਏ ਹਨ, ਕਿਉਂਕਿ ਉਹ ਨਾਮ ਦੇ ਨਾਲ ਨਹੀਂ ਜੁੜਦੇ। ਇਸ ਕਰਕੇ ਸਤਿਗੁਰੂ ਜੀ ਇੱਥੇ ਸਾਨੂੰ ਉਪਦੇਸ਼ ਕਰਦੇ ਹਨ, ਪੰਡਤ ਪੜ੍ਹ ਨਾ ਪਹੁੰਚਈ। ਪੰਡਤ ਇਹਨਾਂ ਸਿਮਰਤ ਸ਼ਾਸਤਰਾਂ ਨੂੰ ਪੜ੍ਹ ਪੜ੍ਹ ਕੇ ਉਸ ਅਵਸਥਾ ਤੇ ਨਹੀਂ ਪਹੁੰਚ ਸਕਦੇ ਜਿਸ ਅਵਸਥਾ ਤੇ ਪਹੁੰਚ ਕੇ ਉਸ ਵਾਹਿਗੁਰੂ ਦੇ ਨਾਲੋਂ ਵਿਛੋੜਾ ਮੁੱਕ ਜਾਵੇ, ਕਿਉਂਕਿ ਉਹ ਤਾਂ ਬਹੁ ਆਲ ਜੰਜਾਲਾ, ਉਹ ਤਾਂ ਬਹੁਤ ਮਾਇਆ ਦੇ ਜਾਲ ਦੇ ਵਿੱਚ ਫਸੇ ਹੋਏ ਹਨ। ਉਹਨਾਂ ਦਾ ਮਕਸਦ ਤਾਂ ਸਿਰਫ ਮਾਇਆ ਹੀ ਹੈ, ਉਹਨਾਂ ਦਾ ਇਹ ਮਕਸਦ ਨਹੀਂ ਕਿ ਉਸ ਵਾਹਿਗੁਰੂ ਦੇ ਨਾਲੋਂ ਸਾਡਾ ਵਿਛੋੜਾ ਮੁੱਕ ਜਾਵੇ, ਉਸ ਵਾਹਿਗੁਰੂ ਦੇ ਨਾਲ ਮੇਲ ਹੋ ਜਾਵੇ। ਉਹ ਤਾਂ ਸਿਰਫ ਇਸ ਮਾਇਆ ਦੇ ਜੰਜਾਲ ਦੇ ਵਿੱਚ ਹੀ ਫਸੇ ਹੋਏ ਹੋਏ ਹਨ। ਪਾਪ ਪੁੰਨ ਦੋਏ ਸੰਗਮੇ ਖੁਦਿਆ ਜਮ ਕਾਲਾ। ਉਹ ਪੰਡਤ ਪਾਪ ਪੁੰਨ ਦੀਆਂ ਵਿਚਾਰਾਂ ਕਰਦੇ ਹਨ ਅਤੇ ਇਸ ਤਰ੍ਹਾਂ ਦੁਬਿਧਾ ਦੇ ਵਿੱਚ ਹੀ ਸਦਾ ਪਏ ਰਹਿੰਦੇ ਹਨ। ਖੁਦਿਆ ਜਮ ਕਾਲਾ, ਉਹਨਾਂ ਨੂੰ ਸਦਾ ਮਾਇਆ ਦੀ ਹੀ ਭੁੱਖ ਲੱਗੀ ਰਹਿੰਦੀ ਹੈ। ਖੁਦਿਆ ਭੁੱਖਾ, ਉਹਨਾਂ ਨੂੰ ਸਦਾ ਮਾਇਆ ਦੀ ਹੀ ਭੁੱਖ ਲੱਗੀ ਰਹਿੰਦੀ ਹੈ। ਜਮ ਕਾਲਾ, ਅਤੇ ਮੌਤ ਦਾ ਸਹਿਮ ਹੀ ਅੰਦਰ ਵਸਿਆ ਰਹਿੰਦਾ ਹੈ। ਵਿਛੋੜਾ ਭਉ ਵਿਸਰੈ ਪੂਰਾ ਰਖਵਾਲਾ। ਪਰ ਜਿਸ ਦੇ ਅੰਦਰ ਉਹ ਵਾਹਿਗੁਰੂ ਆਪ ਵਸ ਜਾਂਦਾ ਹੈ, ਜਿਸ ਦੇ ਮਨ ਦੇ ਵਿੱਚ ਉਹ ਵਾਹਿਗੁਰੂ ਵਸ ਜਾਂਦਾ ਹੈ, ਉਸ ਦਾ ਫਿਰ ਉਸ ਵਾਹਿਗੁਰੂ ਨਾਲੋਂ ਵਿਛੋੜਾ ਅਤੇ ਭਉ ਜਮ ਦਾ ਡਰ ਜੋ ਹੈ ਉਹ ਸਾਰਾ ਖਤਮ ਹੋ ਜਾਂਦਾ ਹੈ, ਕਿਉਂਕਿ ਉਹ ਵਾਹਿਗੁਰੂ ਜੋ ਹੈ ਪੂਰਾ ਰਖਵਾਲਾ, ਪੂਰਨ ਤੌਰ ਤੇ ਰੱਖਿਆ ਕਰਨ ਵਾਲਾ ਹੈ। ਫਿਰ ਜਿਸ ਦੇ ਅੰਦਰ ਉਹ ਵਸ ਗਿਆ, ਫਿਰ ਉਸ ਦੀ ਪੂਰਨ ਤੌਰ ਤੇ ਉਹ ਰੱਖਿਆ ਕਰਦਾ ਹੈ, ਕਿਉਂਕਿ ਉਹ ਪੂਰਾ ਰਖਵਾਲਾ। ਇਸ ਕਰਕੇ ਉਸ ਦਾ ਉਸ ਵਾਹਿਗੁਰੂ ਨਾਲੋਂ ਵਿਛੋੜਾ ਵੀ ਖਤਮ ਹੋ ਜਾਂਦਾ ਹੈ ਅਤੇ ਉਸ ਨੂੰ ਮੌਤ ਦਾ ਸਹਿਮ ਜੋ ਹੈ, ਭਉ ਜੋ ਹੈ, ਉਹ ਵੀ ਖਤਮ ਹੋ ਜਾਂਦਾ ਹੈ। ਜਿਨ ਕੀ ਲੇਖੈ ਪਤ ਪਵੈ ਸੇ ਪੂਰੇ ਭਾਈ।
ਜਦੋਂ ਲੇਖਾ ਹੁੰਦਾ ਹੈ, ਜਿਨ ਕੀ ਲੇਖੈ, ਲੇਖਾ ਕਰਨ ਲੱਗਿਆਂ ਪੱਤ ਪਵੈ, ਜਿਨ੍ਹਾਂ ਦਾ ਲੇਖੇ ਤੇ ਉਹਨਾਂ ਨੂੰ ਇੱਜ਼ਤ ਮਿਲਦੀ ਹੈ, ਕਿਉਂਕਿ ਆਪਣੇ ਹੀ ਕਰਮ ਹਨ। ਕਿਉਂਕਿ ਜਪਜੀ ਸਾਹਿਬ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਅਤੇ ਬੁਰਿਆਈਆਂ, ਚੰਗੇ ਕਰਮ ਅਤੇ ਮੰਦੇ ਕਰਮ, ਧਰਮ ਰਾਜ ਵਾਚਦਾ ਹੈ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ, ਅਤੇ ਉਸੇ ਅਨੁਸਾਰ ਹੀ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਆਪਣੋ ਆਪਣੇ ਕਰਮਾਂ ਦੇ ਮੁਤਾਬਕ ਕੋਈ ਉਸ ਵਾਹਿਗੁਰੂ ਦੇ ਨੇੜੇ ਹੋ ਜਾਂਦਾ ਹੈ ਅਤੇ ਕੋਈ ਉਸ ਵਾਹਿਗੁਰੂ ਤੋਂ ਦੂਰ ਹੋ ਜਾਂਦਾ ਹੈ। ਜਿਸ ਤਰ੍ਹਾਂ ਦੇ ਕਰਮ ਹੁੰਦੇ ਹਨ, ਉਸੇ ਤਰ੍ਹਾਂ ਦਾ ਉਸ ਨੂੰ ਫਲ ਮਿਲਦਾ ਹੈ। ਇਸੇ ਤਰੀਕੇ ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਜਿਨ ਕੀ ਲੇਖੈ ਪਤ ਪਵੈ ਸੇ ਪੂਰੇ ਭਾਈ। ਲੇਖਾ ਕਰਦਿਆਂ, ਕਰਮਾਂ ਦਾ ਨਿਬੇੜਾ ਕਰਦਿਆਂ ਜਿਨ੍ਹਾਂ ਦੇ ਪੱਲੇ ਪੱਤ ਪੈਂਦੀ ਹੈ, ਇੱਜ਼ਤ ਪੈਂਦੀ ਹੈ, ਇੱਜ਼ਤ ਮਿਲ ਜਾਂਦੀ ਹੈ ਉਸ ਵਾਹਿਗੁਰੂ ਦੇ ਦਰਬਾਰ ਤੋਂ, ਸੇ ਪੂਰੇ ਭਾਈ, ਉਹੀ ਪੂਰੇ ਹਨ, ਉਹੀ ਪੂਰੇ ਭਾਂਡੇ ਹਨ। ਪੂਰੇ ਪੂਰੀ ਮੱਤ ਹੈ ਸੱਚੀ ਵਡਿਆਈ। ਅਤੇ ਇਹੋ ਜਿਹੇ ਜਿਨ੍ਹਾਂ ਨੂੰ ਉਸ ਦਰਗਾਹ ਦੇ ਵਿੱਚੋਂ ਇੱਜ਼ਤ ਮਿਲਦੀ ਹੈ, ਉਹਨਾਂ ਨੂੰ ਫਿਰ ਉਸ ਦਰਗਾਹ ਦੇ ਵਿੱਚੋਂ ਹੀ ਪੂਰੀ ਮੱਤ ਮਿਲਦੀ ਹੈ। ਪੂਰੇ ਪੂਰੀ ਮੱਤ ਹੈ ਸੱਚੀ ਵਡਿਆਈ, ਅਤੇ ਉਹਨਾਂ ਨੂੰ ਸਦਾ ਰਹਿਣ ਵਾਲੀ ਵਡਿਆਈ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਵਡਿਆਈ ਜੋ ਇਸ ਲੋਕ ਦੇ ਵਿੱਚ ਵੀ ਵਡਿਆਈ ਮਿਲਦੀ ਹੈ, ਪਰਲੋਕ ਦੇ ਵਿੱਚ ਵੀ ਵਡਿਆਈ ਰਹਿੰਦੀ ਹੈ, ਸੱਚੀ ਸਦਾ ਰਹਿਣ ਵਾਲੀ ਵਡਿਆਈ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਦੇਂਦੇ ਤੋਟ ਨਾ ਆਵਈ ਲੈ ਲੈ ਥੱਕ ਪਾਈ। ਉਹ ਵਾਹਿਗੁਰੂ ਸਦਾ ਹੀ ਦੇ ਰਿਹਾ ਹੈ, ਉਸ ਤੇ ਦਿੰਦਿਆਂ ਕੋਈ ਤੋਟ ਨਹੀਂ ਆਉਂਦੀ, ਉਸ ਤੇ ਭੰਡਾਰਿਆਂ ਦੇ ਵਿੱਚ ਕੋਈ ਤੋਟ ਨਹੀਂ ਆਉਂਦੀ, ਉਸ ਤੇ ਭੰਡਾਰੇ ਸਦਾ ਹੀ ਭਰੇ ਰਹਿੰਦੇ ਹਨ। ਉਹ ਵਾਹਿਗੁਰੂ ਇਹੋ ਜਿਹਾ ਦਾਤਾ ਦੇਣ ਵਾਲਾ ਹੈ। ਦਿੰਦੈ ਤੋਟ ਨਾ ਆਵਈ ਲੈ ਲੈ ਥਕ ਪਾਈ। ਪਰ ਜੋ ਲੈਣ ਵਾਲੇ ਹਨ ਉਹ ਥੱਕ ਜਾਂਦੇ ਹਨ, ਕਿਉਂਕਿ ਜਪਜੀ ਸਾਹਿਬ ਦੇ ਵਿੱਚ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਏ। ਉਹ ਵਾਹਿਗੁਰੂ ਦੇਣ ਵਾਲਾ ਦੇਈ ਜਾ ਰਿਹਾ ਹੈ, ਪਰ ਲੈਣ ਵਾਲੇ ਉਹ ਥੱਕ ਜਾਂਦੇ ਹਨ। ਇਹ ਲੈਣ ਵਾਲੇ ਜੁਗਾ ਜੁਗੰਤਰ, ਜੁਗਾਂ ਜੁਗਾਂ ਤੋਂ ਉਸ ਤੇ ਦਿੱਤੇ ਭੰਡਾਰਿਆਂ ਨੂੰ ਵਰਤ ਰਹੇ ਹਨ, ਉਸ ਤੇ ਭੰਡਾਰਿਆਂ ਨੂੰ ਖਾ ਰਹੇ ਹਨ, ਪਰ ਉਸ ਦੇ ਭੰਡਾਰਿਆਂ ਦੇ ਵਿੱਚ ਕਦੀ ਵੀ ਤੋਟ ਨਹੀਂ ਆਉਂਦੀ। ਦਿੰਦੇ ਤੋਟ ਨਾ ਆਵਈ ਲੈ ਲੈ ਥੱਕ ਪਾਈ, ਪਰ ਲੈਣ ਵਾਲੇ ਜਨ ਉਹ ਥੱਕ ਜਾਂਦੇ ਹਨ। ਉਹ ਵਾਹਿਗੁਰੂ ਇਹੋ ਜਿਹਾ ਭੰਡਾਰਿਆਂ ਦਾ ਮਾਲਕ, ਉਹ ਪੂਰਾ ਰਖਵਾਲਾ, ਨਾਮ ਦਾ ਦਾਤਾ, ਉਸ ਵਾਹਿਗੁਰੂ ਦੇ ਨਾਲ ਜੋੜੀਏ, ਉਸ ਵਾਹਿਗੁਰੂ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਹੀ ਗੁਣ ਗਾਈਏ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ। ਦੁਨੀਆ ਦੀਆਂ ਸਿਫਤ ਸਲਾਹਾਂ ਜੋ ਹਨ ਉਹ ਨਾਲ ਨਹੀਂ ਜਾਣੀਆਂ, ਸਿਰਫ ਉਸ ਵਾਹਿਗੁਰੂ ਦੀਆਂ ਕੀਤੀਆਂ ਹੋਈਆਂ ਵਡਿਆਈਆਂ, ਸਿਫਤ ਸਲਾਹਾਂ, ਉਸ ਵਾਹਿਗੁਰੂ ਦੇ ਗੁਣ ਗਾਏ ਹੋਏ ਹੀ ਨਾਲ ਜਾਣੇ ਹਨ। ਉਸ ਵਾਹਿਗੁਰੂ ਦੀਆਂ ਹੀ ਸਦਾ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਈਏ, ਉਸ ਵਾਹਿਗੁਰੂ ਦੀਆਂ ਵਡਿਆਈਆਂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।